ਅੱਜ ਮੈਂ ਜਿਹੜੀ ਚੀਜ਼ ਦਾ ਜ਼ਿਕਰ ਤੁਹਾਡੇ ਨਾਲ ਕਰਨ ਲੱਗਿਆ, ਉਹਨੂੰ ਬਹੁਤ ਸਾਰੇ ਅਮੀਰ ਲੋਕ ਅਪਣਾਉਂਦੇ ਨੇ, ਤਾਂ ਹੀ ਉਹਨਾਂ ਦੇ ਘਰ ਪੈਸੇ ਦੀ ਇੰਨੀ ਜ਼ਿਆਦਾ ਬਰਕਤ ਹੁੰਦੀ ਹੈ। ਇੱਥੋਂ ਤੱਕ ਕਿ ਜਿਨ੍ਹਾਂ ਨੂੰ ਵੀ ਇਹ ਤਰੀਕਾ ਪਤਾ ਚੱਲਿਆ, ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਅਪਣਾਇਆ, ਬੇਸ਼ੱਕ ਉਹ ਬਿਲਕੁਲ ਗਰੀਬ ਹੋਣ। ਇੱਕ ਵਾਰ ਤਾਂ ਇਹ ਤਰੀਕਾ ਉਹਨਾਂ ਗਰੀਬਾਂ ਨੂੰ ਵੀ ਅਮੀਰ ਕਰ ਦਿੰਦਾ ਹੈ। ਅਚਾਨਕ ਉਹਨਾਂ ਨੂੰ ਇੰਨੀ ਵੱਡੀ ਖੁਸ਼ਖਬਰੀ ਮਿਲਦੀ ਹੈ, ਉਹਨਾਂ ਦੇ ਘਰ ਪੈਸੇ ਦੀ ਅਚਾਨਕ ਇੰਨੀ ਬਰਕਤ ਹੋ ਜਾਂਦੀ ਹੈ ਕਿ ਉਹ ਲੋਕ ਆਪ ਕਹਿ ਰਹੇ ਨੇ ਕਿ ਅਸੀਂ ਵੀ ਨਹੀਂ ਸੋਚਿਆ ਸੀ ਕਿ ਸਾਡੇ ਇੰਨੇ ਚੰਗੇ ਦਿਨ ਆ ਜਾਣਗੇ। ਉਹ ਇਨਸਾਨ ਆਪ ਹੈਰਾਨ ਹੋ ਜਾਂਦੇ ਨੇ। ਬਸ ਮਾੜੀ ਗੱਲ ਸਿਰਫ ਇਹ ਹੈ ਕਿ ਜਿਨ੍ਹਾਂ ਨੂੰ ਵੀ ਇਹ ਤਰੀਕਾ ਪਤਾ ਚੱਲ ਜਾਂਦਾ ਹੈ, ਉਹ ਅੱਗੇ ਨਹੀਂ ਦੱਸਦੇ, ਉਹ ਆਪ ਇਸ ਤਰੀਕੇ ਤੋਂ ਫਾਇਦਾ ਲੈਂਦੇ ਰਹਿੰਦੇ ਨੇ। ਉਹ ਅਮੀਰ ਇਨਸਾਨ ਚਾਹੇ ਤੁਹਾਡਾ ਕਿੰਨਾ ਵੀ ਕਰੀਬੀ ਹੋਵੇ, ਤੁਹਾਨੂੰ ਇਸ ਤਰੀਕੇ ਬਾਰੇ ਬਿਲਕੁਲ ਨਹੀਂ ਦੱਸੇਗਾ। ਅੱਜ ਮੈਂ ਉਹੀ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ, ਇਸ ਨੂੰ ਪੂਰਾ ਧਿਆਨ ਨਾਲ ਸੁਣਿਓ ਤੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾਇਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇਸ ਨੂੰ ਚਾਹੇ ਤੁਸੀਂ ਟੋਟਕਾ ਕਹਿ ਲਓ, ਚਾਹੇ ਕੋਈ ਉਪਾਅ ਕਹਿ ਲਓ, ਚਾਹੇ ਕੋਈ ਤਰੀਕਾ ਕਹਿ ਲਓ। ਇਸ ਉਪਾਅ ਦੀ ਖਾਸ ਗੱਲ ਇਹ ਹੈ ਕਿ ਇਹ ਬਹੁਤ ਹੀ ਛੋਟਾ ਹੈ ਤੇ ਨਾ ਹੀ ਇਸ ਨੂੰ ਅਪਣਾਉਣ ਲਈ ਕੋਈ ਬਹੁਤਾ ਪੈਸਾ ਲੱਗਣਾ ਹੈ। ਤੇ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ, ਸਭ ਤੋਂ ਵੱਡੀ ਗੱਲ, ਉਹ ਹਰ ਇੱਕ ਇਨਸਾਨ ਦੇ ਘਰ ਪਈ ਹੋਈ ਹੈ। ਬਸ ਉਸ ਚੀਜ਼ ਨੂੰ ਤੁਸੀਂ ਚੁੱਕਣਾ ਹੈ ਤੇ ਜਿੱਥੇ ਮੈਂ ਕਹੂੰਗਾ ਉਸ ਤਰੀਕੇ ਦੇ ਨਾਲ ਤੁਸੀਂ ਉਹ ਚੀਜ਼ ਪਾ ਆਉਣੀ ਹੈ ਤੇ ਦੋ ਦਿਨਾਂ ਦੇ ਵਿੱਚ ਹੀ ਤੁਹਾਨੂੰ ਆਪਣੇ ਘਰ ਦੀ ਬਰਕਤ ਦੇ ਵਿੱਚ ਪੂਰਾ ਪੂਰਾ ਬਦਲਾਵ ਦਿਸੇਗਾ, ਫਰਕ ਪਤਾ ਚੱਲ ਜਾਏਗਾ। ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਸੀਂ ਦੋ ਖਾਸ ਗਲਤੀਆਂ ਦਾ ਧਿਆਨ ਰੱਖਣਾ ਹੈ, ਉਹ ਮੈਂ ਵੀਡੀਓ ਦੇ ਅੰਤ ਵਿੱਚ ਦੱਸੂੰਗਾ। ਜੇ ਤੁਸੀਂ ਉਹ ਗਲਤੀਆਂ ਕਰ ਦਿੱਤੀਆਂ ਤੇ ਫੇਰ ਇਹ ਉਪਾਅ ਕੰਮ ਨਹੀਂ ਕਰੇਗਾ। ਤਾਂ ਗੱਲ ਕਰਦੇ ਹਾਂ ਪਹਿਲਾਂ ਕਿ ਉਹ ਉਪਾਅ ਕਿਹੜਾ ਹੈ, ਤੁਸੀਂ ਉਹ ਉਪਾਅ ਕਰਨਾ ਕਿੱਦਾਂ ਹੈ ਤੇ ਕਿੰਨੇ ਵਜੇ ਕਰਨਾ ਹੈ, ਕਿਸ ਤਰੀਕੇ ਦੇ ਨਾਲ ਉਹ ਉਪਾਅ ਕਰਨਾ ਹੈ। ਤੁਹਾਡੇ ਸਭ ਦੇ ਘਰ ਦੇ ਵਿੱਚ ਆਟਾ ਜ਼ਰੂਰ ਹੋਏਗਾ। ਤੁਸੀਂ ਉਹ ਆਟੇ ਨੂੰ ਕੀ ਕਰਨਾ ਹੈ, ਸਭ ਤੋਂ ਪਹਿਲਾਂ ਜਦੋਂ ਰੋਟੀ ਬਣਾਉਂਦੇ ਹੋ ਉਦੋਂ ਤੁਸੀਂ ਦੋ ਕੰਮ ਕਰਨੇ ਨੇ। ਇੱਕ ਤਾਂ ਸੁੱਕਾ ਆਟਾ ਜੋ ਬਿਲਕੁਲ ਵਾਈਟ ਹੁੰਦਾ, ਉਹਨੂੰ ਤੁਸੀਂ ਸਾਈਡ ਤੇ ਰੱਖ ਲੈਣਾ। ਉਹ ਥੋੜ੍ਹਾ ਜਿਹਾ ਆਟਾ ਸਾਈਡ ਤੇ ਰੱਖ ਲਿਆ, ਉਸ ਤੋਂ ਬਾਅਦ ਤੁਸੀਂ ਉਹ ਆਟਾ ਗੁੰਨ ਲੈਣਾ। ਜਦੋਂ ਤੁਸੀਂ ਉਹ ਆਟਾ ਗੁੰਨ ਲਿਆ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਜਦੋਂ ਉਹ ਰੋਟੀ ਨੂੰ ਬਣਾਉਣ ਲਾਇਕ ਹੋ ਗਿਆ, ਉਸ ਤੋਂ ਬਾਅਦ ਤੁਸੀਂ ਸਭ ਤੋਂ ਪਹਿਲੀ ਰੋਟੀ ਬਣਾਉਣੀ ਹੈ। ਇੱਕ ਦੋ ਰੋਟੀਆਂ ਚਾਹੇ ਇਸ ਤੋਂ ਵੱਧ ਵੀ ਬਣਾ ਸਕਦੇ ਹੋ, ਬਣਾ ਕੇ ਸਾਈਡ ਤੇ ਰੱਖ ਲੈਣੀਆਂ ਨੇ। ਬਾਅਦ ਦੇ ਵਿੱਚ ਉਹ ਚਿੱਟਾ ਆਟਾ ਇੱਕ ਕੌਲੀ ਦੇ ਵਿੱਚ ਪਾ ਲੈਣਾ ਤੇ ਜੋ ਰੋਟੀਆਂ ਤੁਸੀਂ ਬਣਾਈਆਂ ਸੀ ਉਹ ਵੀ ਉਸ ਕੌਲੀ ਦੇ ਉੱਪਰ ਰੱਖ ਲੈਣੀਆਂ ਨੇ ਤੇ ਬਾਅਦ ਦੇ ਵਿੱਚ ਬਾਕੀ ਰੋਟੀਆਂ ਬਣਾਉਣੀਆਂ ਨੇ। ਉਸ ਕੌਲੀ ਨੂੰ ਚੁੱਕ ਕੇ ਤੁਸੀਂ ਬਾਹਰ ਲੈ ਕੇ ਜਾਣਾ। ਸਭ ਤੋਂ ਪਹਿਲਾਂ ਕੀੜੀਆਂ ਦਾ ਭੌਣ ਦੇਖਣਾ। ਤੁਹਾਨੂੰ ਇਹ ਕੀੜੀਆਂ ਦਾ ਭੌਣ ਜਾਂ ਕੀੜੀਆਂ ਦਾ ਘਰ ਕਿਸੇ ਦਰਖਤ ਦੇ ਥੱਲੇ ਮਿਲ ਜੇਗਾ। ਉੱਥੇ ਜਾ ਕੇ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਸੁੱਕੇ ਆਟੇ ਨੂੰ ਉੱਥੇ ਪਾ ਦੇਣਾ। ਸੁੱਕੇ ਆਟੇ ਨੂੰ ਚੰਗੀ ਤਰ੍ਹਾਂ ਖਿਲਾਰ ਕੇ ਉੱਥੇ ਉਹਨਾਂ ਨੂੰ ਪਾਉਣਾ।
ਉਹਦੇ ਨਾਲ ਕੀ ਹੋਏਗਾ, ਉਹ ਨਿੱਕੀਆਂ ਨਿੱਕੀਆਂ ਕੀੜੀਆਂ, ਨਿੱਕੇ ਨਿੱਕੇ ਕੀੜਿਆਂ ਦਾ ਢਿੱਡ ਭਰੇਗਾ। ਇਸ ਦੇ ਵਿੱਚ ਤੁਸੀਂ ਖੰਡ ਵੀ ਲੈ ਕੇ ਜਾ ਸਕਦੇ ਹੋ। ਜੇ ਖੰਡ ਲੈ ਜਾਓਗੇ ਤੇ ਬਹੁਤ ਵਧੀਆ ਗੱਲ ਹੈ, ਨਹੀਂ ਤੇ ਆਟਾ ਲੈ ਜਾਓ। ਆਟੇ ਨੂੰ ਉੱਥੇ ਪਾ ਦੇਣਾ ਤੇ ਆਪਣੇ ਮਨ ਦੇ ਅੰਦਰ ਆਪਣੇ ਪੀਰ ਮੁਰਸ਼ਿਦ ਦਾ ਨਾਮ ਲੈਣਾ, ਉਹਨਾਂ ਦਾ ਜਾਪ ਕਰਨਾ। ਉਸ ਤੋਂ ਬਾਅਦ ਤੁਸੀਂ ਇੱਕ ਖਾਸ ਕੰਮ ਕਰਨਾ। ਤੁਹਾਡੇ ਕੋਲ ਰੋਟੀਆਂ ਹੋਣਗੀਆਂ, ਉਸ ਰੋਟੀਆਂ ਨੂੰ ਦਰਵੇਸ਼ ਨੂੰ ਲੱਭ ਕੇ ਪਾਉਣੀਆਂ ਨੇ। ਜੋ ਵਿਚਾਰਾ ਭੁੱਖਾ ਹੈ ਉਹਨੂੰ ਵੀ ਰੋਟੀ ਮਿਲ ਜੇਗੀ। ਜਦੋਂ ਉਸਦੇ ਢਿੱਡ ਦੇ ਵਿੱਚ ਰੋਟੀ ਜਾਏਗੀ, ਉਸਦੇ ਪੇਟ ਦੀ ਅੱਗ ਬੁਝੇਗੀ ਤੇ ਉਹ ਤੁਹਾਨੂੰ ਦੁਆਵਾਂ ਦੇਗਾ। ਜਦੋਂ ਤੁਸੀਂ ਇਹ ਦੋ ਖਾਸ ਕੰਮ ਕਰ ਦਿੱਤੇ ਤੇ ਉਸ ਤੋਂ ਬਾਅਦ ਚੁੱਪਚਾਪ ਆਪਣੇ ਘਰ ਆਉਣਾ ਤੇ ਬਾਅਦ ਦੇ ਵਿੱਚ ਰੋਟੀਆਂ ਪਕਾਉਣੀਆਂ ਨੇ। ਰੋਟੀਆਂ ਪਕਾ ਕੇ ਬਾਅਦ ਦੇ ਵਿੱਚ ਸਾਰੇ ਟੱਬਰ ਨੇ ਬੈਠ ਕੇ ਖਾਣੀਆਂ ਨੇ। ਇਹਦੇ ਨਾਲ ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ ਤੇ ਤੁਹਾਨੂੰ ਲੱਗੇਗਾ ਕਿ ਅੱਜ ਤੁਸੀਂ ਕੋਈ ਚੰਗਾ ਕਰਮ ਕੀਤਾ ਤੇ ਰੱਬ ਤੁਹਾਨੂੰ ਕੋਈ ਨਾ ਕੋਈ ਰਾਹ ਦਿਖਾਏਗਾ, ਤੁਹਾਡੇ ਤੇ ਕਿਰਪਾ ਕਰੇਗਾ। ਇਹ ਤਾਂ ਸੀ ਉਹ ਉਪਾਅ ਜੋ ਤੁਸੀਂ ਕਰਨਾ ਹੈ। ਹੁਣ ਗੱਲ ਕਰਦੇ ਹਾਂ ਇਹ ਉਪਾਅ ਕਰਦੇ ਸਮੇਂ ਤੁਸੀਂ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਹੈ ਤਾਂ ਜੋ ਇਹ ਉਲਟਾ ਤੁਹਾਡੇ ਤੇ ਕੋਈ ਅਸਰ ਨਾ ਕਰੇ। ਵੈਸੇ ਤਾਂ ਇਹ ਦੋਵੇਂ ਖਾਸ ਗਲਤੀਆਂ ਨੂੰ ਧਿਆਨ ਵਿੱਚ ਰੱਖਿਓ, ਪਰ ਜੋ ਦੂਸਰੀ ਖਾਸ ਗਲਤੀ ਹੈ ਉਸ ਨੂੰ ਤੁਸੀਂ ਧਿਆਨ ਨਾਲ ਸੁਣਿਓ, ਉਹ ਬਹੁਤ ਸਾਰੇ ਲੋਕ ਕਰਨਗੇ। ਤਾਂ ਗੱਲ ਕਰਦੇ ਹਾਂ ਪਹਿਲੀ ਗਲਤੀ ਦੀ। ਜਦੋਂ ਤੁਸੀਂ ਇਹ ਤਰੀਕਾ ਅਪਣਾਉਣਾ ਤਾਂ ਕਦੀ ਵੀ ਕਿਸੇ ਦੇ ਨਾਲ ਇਹ ਗੱਲ ਸ਼ੇਅਰ ਨਹੀਂ ਕਰਨੀ, ਕਿਉਂਕਿ ਜਦੋਂ ਕੋਈ ਲੋਕ ਚੰਗੇ ਕਰਮ ਕਰਦੇ ਨੇ ਤਾਂ ਉਹਨਾਂ ਨੂੰ ਇੱਦਾਂ ਹੁੰਦਾ ਕਿ ਮੈਨੂੰ ਲੋਕ ਵੇਖਣ ਕਿ ਮੈਂ ਚੰਗੇ ਕਰਮ ਕਰਦਾ, ਮੈਂ ਕਿੰਨਾ ਸਿਆਣਾ, ਮੈਂ ਕਿੰਨਾ ਰੱਬ ਨੂੰ ਮੰਨਦਾ। ਇੱਕ ਗੱਲ ਯਾਦ ਰੱਖਿਓ, ਇੱਕ ਹੱਥ ਨਾਲ ਕੀਤੇ ਦਾਨ ਨੂੰ ਬਾਅਦ ਦੇ ਵਿੱਚ ਦੂਸਰੇ ਹੱਥ ਨੂੰ ਪਤਾ ਨਾ ਲੱਗੇ, ਇਸ ਤਰੀਕੇ ਨਾਲ ਕਰਨਾ, ਯਾਨੀ ਕਿ ਆਪਣੀ ਮੈਂ ਮੈਂ ਵਿੱਚ ਨਹੀਂ ਪੈਣਾ, ਬਸ ਚੁੱਪਚਾਪ ਦਾਨ ਕਰਕੇ ਘਰ ਵਾਪਸ ਆ ਜਾਣਾ। ਤੇ ਜੇ ਵਿੱਚ ਝੂਠੀ ਇੱਜ਼ਤ ਦੇ ਪੈ ਗਏ, ਲੋਕਾਂ ਵੱਲ ਵੇਖਣ ਲੱਗ ਪਏ, ਤੇ ਫਿਰ ਇਹ ਸਭ ਕੁਝ ਕੰਮ ਨਹੀਂ ਕਰੇਗਾ। ਇਸ ਗਲਤੀ ਨੂੰ ਧਿਆਨ ਵਿੱਚ ਰੱਖਿਓ। ਹੁਣ ਗੱਲ ਕਰਦੇ ਹਾਂ ਦੂਸਰੀ ਤੇ ਸਭ ਤੋਂ ਖਾਸ ਗਲਤੀ। ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਲੋਕ ਇਹ ਗਲਤੀ ਕਰਨਗੇ, ਤਾਂ ਹੀ ਫਿਰ ਉਹਨਾਂ ਤੇ ਇਹ ਉਪਾਅ ਕੰਮ ਨਹੀਂ ਕਰੇਗਾ ਤੇ ਬਾਅਦ ਦੇ ਵਿੱਚ ਉਹ ਕਹਿਣਗੇ ਸਾਡੇ ਤੇ ਇਹ ਉਪਾਅ ਕੰਮ ਨਹੀਂ ਕੀਤਾ। ਉਹ ਦੂਸਰੀ ਖਾਸ ਗਲਤੀ ਹੈ ਕਿ ਆਪਣੇ ਮਨ ਦੇ ਵਿੱਚ ਲਾਲਚ ਰੱਖ ਕੇ ਇਹ ਕੰਮ ਨਹੀਂ ਕਰਨਾ ਕਿ ਮੈਂ ਇਹ ਕੰਮ ਕਰ ਰਿਹਾ, ਮੈਨੂੰ ਪੈਸੇ ਮਿਲਣਗੇ, ਮੇਰੇ ਬਰਕਤ ਹੋਏਗੀ। ਇਹ ਕੰਮ ਤੁਸੀਂ ਕਦੀ ਨਹੀਂ ਕਰਨਾ। ਬਸ ਜਦੋਂ ਕੀੜਿਆਂ ਨੂੰ ਆਟਾ ਪਾਉਣਾ, ਦਾਨ ਪੁੰਨ ਕਰਨਾ ਆਪਣੇ ਮਨ ਦੀ ਸ਼ਾਂਤੀ ਲਈ। ਸਮਝੋ ਕਿ ਜੋ ਦਾਨ ਕੀਤਾ ਸੀ ਉਹ ਪੀਰ ਮੁਰਸ਼ਿਦ ਨੇ ਕਰਵਾਇਆ, ਮੇਰੀ ਕੋਈ ਹਸਤੀ ਨਹੀਂ, ਮੈਂ ਕਿਸੇ ਨੂੰ ਕੁਝ ਦੇ ਸਕਾਂ। ਦੇਣ ਵਾਲਾ ਉਹ ਹੈ, ਅੱਗੇ ਦੇਣ ਵਾਲਾ ਵੀ ਉਹ ਹੈ, ਮੈਂ ਤੇ ਸਿਰਫ ਇੱਕ ਜਰੀਆ, ਮੈਂ ਹੋਰ ਕੁਛ ਨਹੀਂ। ਆਪਣੇ ਮਨ ਦੇ ਵਿੱਚ ਲਾਲਚ ਰੱਖ ਕੇ ਕਦੀ ਦਾਨ ਨਹੀਂ ਕਰਨਾ ਕਿ ਬਾਅਦ ਦੇ ਵਿੱਚ ਮੈਨੂੰ ਵੀ ਕੁਝ ਮਿਲੇਗਾ। ਬਸ ਦਾਨ ਕਰਨਾ ਤੇ ਕਰ ਦਿੱਤਾ, ਇਸ ਤੋਂ ਉੱਪਰ ਕੁਝ ਨਹੀਂ। ਮਨ ਦੇ ਵਿੱਚ ਲਾਲਚ ਨਹੀਂ ਰੱਖਣਾ। ਇਹ ਦੋ ਗਲਤੀਆਂ ਨਾ ਕਰਿਓ। ਇਹ ਉਪਾਅ ਇੰਨਾ ਅਸਰਦਾਰ ਹੈ ਕਿ ਤੁਹਾਡੇ ਦਿਨ ਬਦਲ ਜਾਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।